ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ ਇੱਕ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਹੜੇ ਖਿਡਾਰੀ ਨੇ ਖੇਡ ਰਤਨ ਤੇ ਅਰਜੁਨ ਅਵਾਰਡ ਵਾਪਸ ਕਰ ਦਿੱਤਾ ਹੈ? ਹਾਂਜੀ, ਰੀਸੈਂਟਲੀ ਵਿਨੇਸ਼ ਫੋਗਾਟ ਨੇ ਖੇਡ ਰਤਨ ਤੇ ਅਰਜੁਨ ਅਵਾਰਡ ਵਾਪਸ ਕੀਤਾ। Option number A is the right answer. ਅਸਲ ਵਿੱਚ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਹੁਣ ਤੱਕ ਪ੍ਰਧਾਨ ਸੀ ਬ੍ਰਿਜ ਭੂਸ਼ਣ ਤੇ ਇਹਨਾਂ ਤੇ ਕੁਝ ਆਰੋਪ ਲੱਗੇ, ਜਿਸ ਵਜ੍ਹਾ ਕਰਕੇ ਇਹਨਾਂ ਨੂੰ ਹਟਾ ਦਿੱਤਾ ਗਿਆ ਤੇ ਇਹਨਾਂ ਦੀ ਹੀ ਪਾਰਟੀ ਦਾ ਇੱਕ ਨਵਾਂ ਸੰਜੇ ਸਿੰਘ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਮੁਖੀ ਬਣਾ ਦਿੱਤੇ ਗਏ, ਜਿਸ ਦੀ ਵਜ੍ਹਾ ਕਰਕੇ ਵਿਨੇਸ਼ ਫੋਗਾਟ ਨੇ ਖੇਡ ਰਤਨ ਤੇ ਅਰਜੁਨ ਅਵਾਰਡ ਵਾਪਸ ਕੀਤਾ ਤੇ ਇਹਨਾਂ ਤੋਂ ਪਹਿਲਾਂ ਬਜਰੰਗ ਪੁਨੀਆ ਵੀ ਕਰ ਚੁੱਕੇ ਆ। ਠੀਕ ਹੈ, ਤੇ ਦਿੱਗਜ ਪਹਿਲਵਾਨ ਵਿਨੇਸ਼ ਫੋਗਾਟ ਨੇ ਆਪਣਾ ਪਹਿਲਾ ਖੇਡ ਰਤਨ ਅਤੇ ਅਰਜੁਨ ਪੁਰਸਕਾਰ ਵਾਪਸ ਕਰ ਦਿੱਤਾ। ਉਹਨਾਂ ਨੇ ਛੱਬੀ ਨਵੰਬਰ ਨੂੰ ਪੁਰਸਕਾਰ ਵਾਪਸ ਕਰਨ ਦਾ ਐਲਾਨ ਕੀਤਾ ਸੀ ਤੇ ਤੀਹ ਦਸੰਬਰ ਨੂੰ ਖੇਲ ਰਤ ਖੇਲ ਰਤਨ ਅਤੇ ਅਰਜੁਨ ਪੁਰਸਕਾਰਾਂ ਨੂੰ ਪ੍ਰਧਾਨ ਮੰਤਰੀ ਦਫ਼ਤਰ ਦੇ ਬਾਹਰ ਕਰਤੱਵ ਪਥ ਤੇ ਰੱਖ ਦਿੱਤਾ। ਨੈਕਸਟ ਕੁਐਸਚਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਮਹਾਰਿਸ਼ੀ ਵਾਲਮੀਕੀ ਹਵਾਈ ਅੱਡੇ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਮਹਾਰਿਸ਼ੀ ਵਾਲਮੀਕੀ ਹਵਾਈ ਅੱਡੇ ਦਾ ਉਦਘਾਟਨ ਅਯੋਧਿਆ ਦੇ ਵਿੱਚ ਕੀਤਾ। Option C is the right answer. ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੀਹ ਦਸੰਬਰ ਨੂੰ ਅਯੋਧਿਆ ਦੇ ਵਿੱਚ ਮਹਾਰਿਸ਼ੀ ਵਾਲਮੀਕੀ ਹਵਾਈ ਅੱਡਾ ਅਤੇ ਨਵੀਆਂ ਰੇਲ ਗੱਡੀਆਂ ਅਤੇ ਰੇਲਵੇ ਸਟੇਸ਼ਨ ਤੇ ਕਈ ਹੋਰ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ, ਕਿਸ ਨੂੰ ਮੈਂਬਰ ਆਫ ਬ੍ਰਿਟਿਸ਼ ਆਰਡਰ ਦਾ ਖਿਤਾਬ ਮਿਲੇਗਾ? ਹਾਂਜੀ, ਮੈਂਬਰ ਆਫ ਬ੍ਰਿਟਿਸ਼ ਆਰਡਰ ਦਾ ਖਿਤਾਬ ਮਿਲੇਗਾ ਪੈਮ ਗੋਸਲ ਨੂੰ। Option number A is the right answer. ਇਹ ਪਹਿਲੀ ਭਾਰਤੀ ਸਿੱਖ ਆ ਜਿਨ੍ਹਾਂ ਨੂੰ ਮੈਂਬਰ ਆਫ ਬ੍ਰਿਟਿਸ਼ ਆਰਡਰ ਦਾ ਖਿਤਾਬ ਮਿਲੇਗਾ। ਨਵੇਂ ਸਾਲ ਮੌਕੇ ਬ੍ਰਿਟੇਨ ਵਿੱਚ ਸਨਮਾਨਿਤ ਕੀਤੀਆਂ ਜਾ ਰਹੀਆਂ ਸ਼ਖਸੀਅਤਾਂ ਦੀ ਸੂਚੀ ਵਿੱਚ ਦਸ ਤੋਂ ਵੱਧ ਸਿੱਖ ਸ਼ਖਸੀਅਤਾਂ ਸ਼ਾਮਿਲ ਹਨ ਤੇ ਇਹਨਾਂ ਨਾਮਾਂ ਵਿੱਚ ਸਕਾਟਲੈਂਡ ਦੀ ਪਾਰਲੀਮੈਂਟ ਦੇ ਮੈਂਬਰ ਪੈਮ ਗੋਸਲ ਨੂੰ ਵੀ ਮੈਂਬਰ ਆਫ ਬ੍ਰਿਟਿਸ਼ ਆਰਡਰ ਦਾ ਖਿਤਾਬ ਮਿਲੇਗਾ ਤੇ ਸਕਾਟਲੈਂਡ ਪਾਰਲੀਮੈਂਟ ਦੀ ਪਹਿਲੀ ਭਾਰਤੀ ਸਿੱਖ ਮੈਂਬਰ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ ਆ, ਹਾਲ ਹੀ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਗਲੋਬਲ ਸਟੀਲ ਉਤਪਾਦਕ ਕੌਣ ਬਣਿਆ ਹੈ? ਹਾਂਜੀ, ਦੁਨੀਆ ਦਾ ਸਭ ਤੋਂ ਵੱਡਾ ਗਲੋਬਲ ਸਟੀਲ ਉਤਪਾਦਕ ਬਣਿਆ ਸਾਡਾ ਦੇਸ਼ ਭਾਰਤ। Option C is the right answer. ਇੱਥੇ ਦੂਜਾ ਲਿਖਿਆ ਤੇ ਪਹਿਲਾ ਕੌਣ ਆ? ਪਹਿਲਾ ਚੀਨ ਆ। ਹੁਣ ਸਾਡਾ ਦੇਸ਼ ਭਾਰਤ ਦੀ ਗੱਲ ਹੋ ਰਹੀ ਆ ਤਾਂ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ। ਨਵੀਂ ਦਿੱਲੀ ਭਾਰਤ ਦੀ ਕੈਪੀਟਲ ਬਣੇਗੀ, ਇਹ ਘੋਸ਼ਣਾ ਉੱਨੀ ਸੌ ਗਿਆਰਾਂ ਦੇ ਵਿੱਚ ਹੋਈ ਸੀ। ਦਿੱਲੀ ਨੂੰ ਉੱਨੀ ਸੌ ਸਤਾਈ ਦੇ ਵਿੱਚ ਨਵੀਂ ਦਿੱਲੀ ਦਾ ਨਾਮ ਦਿੱਤਾ ਗਿਆ ਤੇ ਉੱਨੀ ਸੌ ਇਕੱਤੀ ਦੇ ਵਿੱਚ ਜਾ ਕੇ ਫਾਈਨਲੀ ਭਾਰਤ ਦੀ ਕੈਪੀਟਲ ਬਣੀ ਸੀ ਨਵੀਂ ਦਿੱਲੀ, ਠੀਕ ਹੈ। ਤਾਂ ਮਲੇਸ਼ੀਆ ਭਾਰਤੀ ਨਾਗਰਿਕਾਂ ਲਈ ਵੀਜ਼ਾ ਮੁਕਤ ਦਾਖਲੇ ਦੀ ਆਗਿਆ ਦੇਵੇਗਾ। ਇਹ ਕਰੰਟ ਅਫੇਅਰ ਆ ਰੀਸੈਂਟਲੀ ਜੋ ਇੰਡੀਆ ਦੇ ਨਾਲ ਰਿਲੇਟਡ ਆ। ਭਾਰਤ ਸੋਸ਼ਲ ਮੀਡੀਆ ਲਈ ਸਖਤ ਉਮਰ ਪਟੀਸ਼ਨ ਦੀ ਯੋਜਨਾ ਬਣਾ ਰਿਹਾ। ਭਾਰਤ ਨੇ ਦੋ ਹਜ਼ਾਰ ਤੇਈ ਚੌਵੀ ਵਿੱਚ ਰਿਕਾਰਡਡ ਇਕਤਾਲੀ ਹਜ਼ਾਰ ਦਸ ਪੇਟੈਂਟ ਬਣਾਏ ਆ। ਭਾਰਤ ਲਗਾਤਾਰ ਤੀਜੀ ਵਾਰ A I B D ਦਾ ਪ੍ਰਧਾਨ ਚੁਣਿਆ ਗਿਆ। ਭਾਰਤ I C C ਦੇ ਤਿੰਨੋਂ ਫਾਰਮੈਟਾਂ ਵਿੱਚ ਨੰਬਰ ਇੱਕ ਟੀਮ ਬਣਿਆ। ਭਾਰਤ ਲਗਾਤਾਰ ਛੇਵੇਂ ਮਹੀਨੇ ਉੱਭਰਦੇ ਬਾਜ਼ਾਰਾਂ ਵਿੱਚ ਟੌਪ ਤੇ ਰਿਹਾ। ਭਾਰਤ ਵਨਡੇ ਇਤਿਹਾਸ ਵਿੱਚ ਤਿੰਨ ਹਜ਼ਾਰ ਛੱਕੇ ਲਗਾਉਣ ਵਾਲੀ ਦੁਨੀਆ ਦੀ ਪਹਿਲੀ ਕ੍ਰਿਕਟ ਟੀਮ ਭਾਰਤ ਦੀ ਬਣੀ। ਨੈਕਸਟ ਕੁਐਸਚਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹਾਲ ਹੀ ਵਿੱਚ ਕਿੱਥੇ B A P S Hindu ਮੰਦਿਰ ਦਾ ਉਦਘਾਟਨ ਕਰਨਗੇ? ਹਾਂਜੀ, B A P S Hindu ਮੰਦਿਰ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ U A E ਦੇ ਵਿੱਚ ਚੌਦਾਂ ਫਰਵਰੀ ਨੂੰ ਕਰਨਗੇ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਇਹ ਮੰਦਿਰ B A P S ਮੰਦਿਰ, ਜਿਸ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਚੌਦਾਂ ਫਰਵਰੀ ਨੂੰ ਕਰਨਗੇ ਤੇ ਇਹ ਮੰਦਿਰ U A E the capital Abu Dhabi ਦੇ ਵਿੱਚ ਬਣਿਆ। ਹੁਣ U A E ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ U A E, ਇਸ ਦੀ ਕੈਪੀਟਲ ਅਬੂ ਧਾਬੀ, ਕਰੰਸੀ ਹੈ U A E ਦਿਰਹਮ ਅਤੇ ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਾਇਦ ਅਲ ਨਹਯਾਨ। U A E ਵਿੱਚ ਵਿਸ਼ਵ ਦੇ ਸਭ ਤੋਂ ਵੱਡੇ single site solar power plant ਦਾ ਉਦਘਾਟਨ ਹੋਇਆ। C B S E U A E ਵਿੱਚ ਨਵਾਂ ਪ੍ਰਸ਼ਾਸਕੀ ਦਫ਼ਤਰ ਖੋਲ੍ਹੇਗਾ। Dubai Beauty World Miss Middle East ਦੋ ਹਜ਼ਾਰ ਤੇਈ ਦੀ ਮੇਜ਼ਬਾਨੀ ਕਰੇਗਾ। ਭਾਰਤ ਨੇ ਸਥਾਨਕ ਮੁਦਰਾ ਵਿੱਚ U A E ਨੂੰ ਆਪਣੇ ਪਹਿਲੇ ਕੱਚੇ ਤੇਲ ਦੇ ਭੁਗਤਾਨ ਦਾ ਨਿਪਟਾਰਾ ਕੀਤਾ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਪਾਂਡੀਚੇਰੀ ਯੂਨੀਵਰਸਿਟੀ ਦੇ ਸਾਬਕਾ ਚਾਂਸਲਰ ਵਜੋਂ ਚੁਣਿਆ ਗਿਆ? ਹਾਂਜੀ, ਪੌਂਡੀਚੇਰੀ ਯੂਨੀਵਰਸਿਟੀ ਦੇ ਸਾਬਕਾ ਚਾਂਸਲਰ ਬਣੇ ਆ ਉਪ ਰਾਸ਼ਟਰਪਤੀ ਜਗਦੀਪ ਧਨਖੜ। Option C is the right answer. Next question, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਅਭੈ ਹਸਤਮ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ?
ਹਾਂਜੀ, ਅਭੈ ਹਸਤਮ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ ਤੇਲੰਗਾਨਾ ਦੇ ਮੁੱਖ ਮੰਤਰੀ ਨੇ। Option number B is the right answer. Telangana ਦੇ ਮੁੱਖ ਮੰਤਰੀ ਆ ਜਿਹੜੇ ਨਵੇਂ ਬਣੇ ਆ, ਰੇਵੰਤ ਰੈਡੀ, ਤੇ ਕਾਂਗਰਸ ਪਾਰਟੀ ਦੇ ਆ। ਮੁੱਖ ਮੰਤਰੀ ਬਣਨ ਤੋਂ ਪਹਿਲਾਂ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਸੀਗੇ, ਉਹ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਇਹਨਾਂ ਨੇ ਅਭੈ ਹਸਤਮ ਅਤੇ ਪਰਜਾ ਪਾਲਣ ਐਪ ਵੀ ਲਾਂਚ ਕੀਤਾ ਵਾ। ਹੁਣ ਤੇਲੰਗਾਨਾ ਦੇ ਮੁੱਖ ਮੰਤਰੀ ਦੀ ਗੱਲ ਹੋ ਰਹੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਆ ਹੈਦਰਾਬਾਦ, ਚੀਫ ਮਿਨਿਸਟਰ ਆ ਰੇਵੰਤ ਰੈਡੀ ਅਤੇ ਗਵਰਨਰ ਆ ਡਾਕਟਰ ਤਮਿਲਸਾਈ ਸੁੰਦਰਾਜਨ। ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ, ਮਹਾਵੀਰ ਹਰਿਨਾ ਮਨਸਥਲੀ ਨੈਸ਼ਨਲ ਪਾਰਕ ਆ, ਪਾਖਿਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਤੇਲੰਗਾਨਾ ਸਰਕਾਰ ਔਰਤਾਂ ਤੇ ਟਰਾਂਸਜੈਂਡਰਾਂ ਲਈ ਮੁਫਤ ਬੱਸ ਯਾਤਰਾ ਸ਼ੁਰੂ ਕਰੇਗੀ। ਗਦਮ ਪ੍ਰਸਾਦ ਨੂੰ ਤੇਲੰਗਾਨਾ ਵਿਧਾਨ ਸਭਾ ਦਾ ਸਪੀਕਰ ਚੁਣਿਆ ਗਿਆ। ਤੇਲੰਗਾਨਾ ਵਿੱਚ ਦੁਨੀਆ ਦੇ ਪਹਿਲੇ ਥ੍ਰੀ ਡੀ ਪ੍ਰਿੰਟਡ ਮੰਦਿਰ ਦਾ ਉਦਘਾਟਨ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਦੇ ਵਿੱਚ ਰਾਮਾਗੁੰਡਮ ਐਨਟੀਪੀਸੀ ਪ੍ਰੋਜੈਕਟ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ ਆ, ਕਿਸ ਦੇਸ਼ ਨੇ ਹਾਲ ਹੀ ਵਿੱਚ ਮੈਂਗਜੀਆਂਗ ਨਾਮ ਦਾ ਇੱਕ ਅੰਤਿ ਆਧੁਨਿਕ ਸਮੁੰਦਰੀ ਡ੍ਰਿਲਿੰਗ ਜਹਾਜ਼ ਦਾ ਉਦਘਾਟਨ ਕੀਤਾ? ਹਾਂਜੀ, ਰੀਸੈਂਟਲੀ ਚੀਨ ਦੇਸ਼ ਨੇ ਮੈਂਗਜੀਆਂਗ ਨਾਮ ਦੇ ਇੱਕ ਅੰਤਿ ਆਧੁਨਿਕ ਸਮੁੰਦਰੀ ਡ੍ਰਿਲਿੰਗ ਜਹਾਜ਼ ਦਾ ਉਦਘਾਟਨ ਕੀਤਾ। ਇਹ ਜਿਹੜਾ ਮੈਗਜੀਆਂਗ ਆ, ਇਹ ਅੰਤਿ ਆਧੁਨਿਕ ਸਮੁੰਦਰੀ ਡ੍ਰਿਲਿੰਗ ਜਹਾਜ਼ ਆ ਜਿਹੜਾ ਧਰਤੀ ਦਾ ਅਧਿਐਨ ਕਰੇਗਾ। Option C is the right answer, ਚੀਨ। ਹੁਣ ਇਹ ਚੀਨ ਦੇਸ਼ ਨੇ ਇਸ ਦਾ ਉਦਘਾਟਨ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਆ ਬੀਜਿੰਗ, ਕਰੰਸੀ ਆ ਰੇਨ ਮਿਨਵੀ ਅਤੇ ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਲੱਗਦੀ ਆ। ਟੋਟਲ ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਤੇ ਚੀਨ ਨੇ ਡੋਂਗ ਜੂਨ ਨੂੰ ਆਪਣਾ ਨਵਾਂ ਰੱਖਿਆ ਮੰਤਰੀ ਨਿਯੁਕਤ ਕੀਤਾ। ਚੀਨ ਨੇ ਮਿਸਰ ਦੇ ਸਹਿਯੋਗ ਨਾਲ ਇਜਿਪਟ ਸੈਟ ਟੂ ਉਪਗ੍ਰਹਿ ਲਾਂਚ ਕੀਤਾ। ਚੀਨ ਨੇ ਦੁਨੀਆ ਦਾ ਪਹਿਲਾ ਚੌਥੀ ਪੀੜ੍ਹੀ ਦਾ ਪਰਮਾਣੂ ਰਿਐਕਟਰ ਸ਼ੁਰੂ ਕੀਤਾ। ਚੀਨ ਨੇ ਦੁਨੀਆ ਦਾ ਸਭ ਤੋਂ ਤੇਜ਼ ਇੰਟਰਨੈਟ ਲਾਂਚ ਕੀਤਾ। ਨੈਕਸਟ ਕੁਐਸਚਨ, ਭਾਰਤ ਦੀ ਪਹਿਲੀ ਪਣਡੁੱਬੀ ਸੈਰ ਸਪਾਟਾ ਹਾਲ ਹੀ ਵਿੱਚ ਕਿੱਥੇ ਖੁੱਲੀ ਖੁੱਲੇਗੀ? ਹਾਂਜੀ, ਭਾਰਤ ਦੀ ਪਹਿਲੀ ਪਣਡੁੱਬੀ ਸੈਰ ਸਪਾਟਾ ਇਹ ਰੀਸੈਂਟਲੀ ਗੁਜਰਾਤ ਦੇ ਵਿੱਚ ਖੁੱਲੇਗੀ। Option B is the right answer. ਦੇਖੋ, ਗੁਜਰਾਤ ਦੇ ਦਵਾਰਕਾ ਦੇ ਵਿੱਚ ਇਹ ਮਾਨਤਾ ਵਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਸਮੇਂ ਜੋ ਦਵਾਰਕਾ ਸੀ, ਉਹ ਸਮੁੰਦਰ ਵਿੱਚ ਸਮਾ ਗਈ ਸੀ। ਇਸ ਲਈ ਪਹਿਲੀ ਪਣਡੁੱਬੀ ਸੈਰ ਸਪਾਟਾ ਵਾ ਜਿਹੜੀ ਇਹ ਲਾਂਚ ਕੀਤੀ ਗਈ ਆ ਗੁਜਰਾਤ ਦੇ ਵਿੱਚ, ਜੋ ਭਾਰਤ ਦੇ ਸੈਰ ਸਪਾਟੇ ਨੂੰ ਵੀ ਵਧਾਵਾ ਦੇਵੇਗੀ ਅਤੇ ਪਣਡੁੱਬੀ ਵਿੱਚ ਬੈਠ ਕੇ ਲੋਕ ਯਾਤਰਾ ਵੀ ਕਰ ਸਕਣਗੇ।
ਤੇ ਇਹ ਹੁਣ ਗੁਜਰਾਤ ਦੀ ਗੱਲ ਹੋ ਰਹੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਆ ਭੁਪਿੰਦਰਾ ਰਜਨੀਕਾਂਤ ਪਟੇਲ ਅਤੇ ਗਵਰਨਰ ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰਖਨਾਲ ਸਰੋਵਰ ਗੁਜਰਾਤ ਦੇ ਵਿੱਚ ਆ। ਤੇ ਗੁਜਰਾਤ ਦੇ ਸੂਰਤ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਦਫ਼ਤਰ ਪੂਰਾ ਹੋਇਆ। ਕੋਕਾ ਕੋਲਾ ਦੀ ਬੋਟਲਿੰਗ ਯੂਨਿਟ ਗੁਜਰਾਤ ਵਿੱਚ ਤਿੰਨ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਕਰੇਗੀ। ਘੋਲ ਮੱਛੀ ਨੂੰ ਗੁਜਰਾਤ ਦੀ ਰਾਜ ਮੱਛੀ ਘੋਸ਼ਿਤ ਕੀਤਾ ਗਿਆ। ਗੁਜਰਾਤ ਦਾ ਪਹਿਲਾ ਰੇਲ ਕੋਚ ਰੈਸਟੋਰੈਂਟ ਰਾਜਕੋਟ ਵਿੱਚ ਖੁੱਲਿਆ। ਪ੍ਰਧਾਨ ਮੰਤਰੀ ਮੋਦੀ ਨੇ ਸਟੀਮ ਇੰਜਨ ਨਾਲ ਗੁਜਰਾਤ ਦੀ ਵਿਰਾਸਤੀ ਟ੍ਰੇਨ ਲਾਂਚ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਇੰਡੀਅਨ ਆਇਲ ਦੇ ਅਗਲੇ ਡਾਇਰੈਕਟਰ ਵਜੋਂ ਕਿਸ ਨੂੰ ਚੁਣਿਆ ਗਿਆ ਹੈ? ਹਾਂਜੀ, ਇੰਡੀਅਨ ਆਇਲ ਦੇ ਅਗਲੇ ਡਾਇਰੈਕਟਰ ਵਜੋਂ ਚੁਣੇ ਗਏ ਆ ਰਸ਼ਮੀ ਗੋਵਿਲ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਤ੍ਰਿਪੁਰਾਰੀ ਸਰਨ ਨੂੰ ਬਿਹਾਰ ਰਾਜ ਦਾ ਮੁੱਖ ਸੂਚਨਾ ਅਧਿਕਾਰੀ ਚੁਣਿਆ ਗਿਆ। ਪ੍ਰਮੋਦ ਸ਼ਰਮਾ ਨੂੰ N H S R C L ਦਾ ਡਾਇਰੈਕਟਰ ਚੁਣਿਆ ਗਿਆ। ਸੰਜੇ ਸਿੰਘ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਬਣੇ, ਪਰ ਇਸ ਨੂੰ ਭੰਗ ਕਰ ਦਿੱਤਾ ਗਿਆ ਰੀਸੈਂਟਲੀ। ਸਿਹਤ ਰਾਜਦੂਤ ਅਮ੍ਰਿਤਾ ਰਾਏ ਚੰਦ ਸਲਾਮ ਬੰਬੇ ਫਾਊਂਡੇਸ਼ਨ ਲਈ ਨਾਮਜ਼ਦ ਕੀਤੇ ਗਏ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਇਸਰੋ ਨੇ ਅਗਲੇ ਪੰਜ ਸਾਲਾਂ ਵਿੱਚ ਕਿੰਨੇ ਜੀਓ ਇੰਟੈਲੀਜੈਂਸ ਸੈਟੇਲਾਈਟ ਲਾਂਚ ਕਰਨ ਦੀ ਯੋਜਨਾ ਬਣਾਈ? ਹਾਂਜੀ, ਇਸਰੋ ਨੇ ਰੀਸੈਂਟਲੀ ਅਗਲੇ ਪੰਜ ਸਾਲਾਂ ਵਿੱਚ ਟੋਟਲ ਪੰਜਾਹ ਜੀਓ ਇੰਟੈਲੀਜੈਂਸ ਸੈਟੇਲਾਈਟ ਲਾਂਚ ਕਰਨ ਦੀ ਯੋਜਨਾ ਬਣਾਈ। Option B is the right answer. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇਹ ਸੈਨਾ ਦੇ ਮੂਵਮੈਂਟ ਤੇ ਨਜ਼ਰ ਰੱਖਣਗੇ ਜਿਹੜੇ ਪੰਜਾਹ ਸੈਟੇਲਾਈਟ ਹੈ, ਠੀਕ ਹੈ। ਹੁਣ ਇਸਰੋ ਨੇ ਬਣਾਈ ਹੈ ਯੋਜਨਾ, ਤੇ ਇਸਰੋ ਦੀ ਫੁੱਲ ਫਾਰਮ ਹੈ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ। ਇਸ ਦੀ ਸਥਾਪਨਾ ਉੱਨੀ ਸੌ ਉਨੰਜਾ ਦੇ ਵਿੱਚ ਹੋਈ ਤੇ ਹੈੱਡਕੁਆਰਟਰ ਬੰਗਲੌਰ ਦੇ ਵਿੱਚ। ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਐਸ ਸੋਮਨਾਥ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਦੇਸ਼ ਦੀ ਕੌਮੀਅਤ ਨੇ ਬ੍ਰਿਕਸ ਵਿੱਚ ਸ਼ਾਮਿਲ ਹੋਣ ਦਾ ਸੱਦਾ ਠੁਕਰਾ ਦਿੱਤਾ? ਹਾਂਜੀ, ਰੀਸੈਂਟਲੀ ਅਰਜਨਟੀਨਾ ਨੇ ਬ੍ਰਿਕਸ ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਠੁਕਰਾ ਦਿੱਤਾ। ਅਰਜਨਟੀਨਾ ਨੂੰ ਅਸਲ ਦੇ ਵਿੱਚ ਇਹ ਲੱਗਦਾ ਵਾ ਕਿ ਬ੍ਰਿਕਸ ਦੇ ਵਿੱਚ ਸ਼ਾਮਿਲ ਹੋਣਾ ਉਹਨਾਂ ਦੇ ਲਈ ਕੋਈ ਬੈਨੀਫਿਟ ਨਹੀਂਗਾ, ਉਹਦਾ ਕੋਈ ਫਾਇਦਾ ਨਹੀਂਗਾ ਉਹਨਾਂ ਨੂੰ ਕਿ ਉਹ ਸ਼ਾਮਿਲ ਹੋਣ ਇਸ ਦੇ ਵਿੱਚ। ਤਾਂ ਇਸ ਕਰਕੇ ਉੱਥੋਂ ਦੇ ਪ੍ਰੈਜ਼ੀਡੈਂਟ ਜੈਵੀਅਰ ਮਾਈਲੀ ਨੇ ਇਹ ਫੈਸਲਾ ਕੀਤਾ ਕਿ ਉਹ ਬ੍ਰਿਕਸ ਦੇ ਮੈਂਬਰ ਨਹੀਂ ਬਣਨਗੇ। ਬ੍ਰਿਕਸ ਦੇ ਮੈਂਬਰ ਹੈ ਕੌਣ ਆ ਵੈਸੇ? ਮੈਂ ਨੋਟ ਕਰ ਦਿੱਤੇ ਆ, Brazil, Russia, India, China and South Africa. ਇਹ ਬ੍ਰਿਕਸ ਦੀ ਫੁੱਲ ਫਾਰਮ ਆ, ਠੀਕ ਹੈ। ਹੁਣ ਇਹ ਜਿਹੜਾ ਸੱਦਾ ਠੁਕਰਾਇਆ ਅਰਜਨਟੀਨਾ ਨੇ ਠੁਕਰਾਇਆ ਵਾ, ਤਾਂ ਅਰਜਨਟੀਨਾ ਦੀ ਕੈਪੀਟਲ ਆ ਬਿਊਨਸ ਆਇਰਸ ਤੇ ਇੱਥੋਂ ਦੀ ਕਰੰਸੀ ਅਰਜਨਟੀਨੀਅਸ ਪੈਸੋ ਅਤੇ ਪ੍ਰੈਜ਼ੀਡੈਂਟ ਆ ਜੈਵੀਅਰ ਮਾਈਲੀ।
ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ National Transit Pass System launch ਕੀਤਾ? National Transit Pass System launch ਕੀਤਾ ਕੇਂਦਰੀ ਮੰਤਰੀ ਭੁਪਿੰਦਰ ਯਾਦਵ ਨੇ। Option B is the right answer. ਇਸ ਨਾਲ ਲੱਕੜੀ, ਬਾਂਸ ਅਤੇ ਬੰਚ ਉਪ ਦੇ ਵਿੱਚ ਵਨ ਉਪਜ ਦੇ ਵਿੱਚ ਸਹਾਇਤਾ ਮਿਲੇਗੀ, ਠੀਕ ਹੈ। ਸੋ ਇਸ ਕਰਕੇ ਭੁਪਿੰਦਰ ਯਾਦਵ ਕੇਂਦਰੀ ਮੰਤਰੀ ਨੇ National Transit Pass System launch ਕੀਤਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, Thanks For watching.